ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸੰਸਥਾ ਸ੍ਰੀ ਸਹਿਜ ਪਾਠ ਸੇਵਾ ਸੰਸਥਾ, ਜੋ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਵੱਲੋਂ ਸਜਾਏ ਖਾਲਸਾ ਪੰਥ ਦਾ ਨੀਂਹ ਪੱਥਰ ਰੱਖਿਆ ਸੀ। ਅੱਜ ਦੇ ਦਿਨ ਹੀ ਵਿਸਾਖੀ ਦਾ ਦਿਹਾੜਾ ਤੇ ਖਾਲਸਾ ਪੰਥ ਦੀ ਸਾਜਨਾ ਦਿਵਸ ਹੈ, ਜੋ ਕਿ 1699 ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਸੀ। ਉਸ ਸਬੰਧ ਦੇ ਵਿੱਚ ਅਸੀਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਸਥਾਨ ਬਹਾਦਰਗੜ੍ਹ, ਜ਼ਿਲ੍ਹਾ ਪਟਿਆਲਾ ਦੇ ਵਿੱਚ ਸ੍ਰੀ ਸਹਿਜ ਪਾਠ ਸੇਵਾ ਸੰਸਥਾ ਸਾਡੇ ਵੱਲੋਂ ਇੱਕ ਬੱਚਿਆਂ ਦਾ ਲਿਟਰੇਚਰ ਭੇਟਾ ਰਹਿਤ ਦਿੱਤਾ ਜਾ ਰਿਹਾ ਹੈ। ਉਹਦੇ ਵਿੱਚ ਵਾਹਿਗੁਰੂ ਕਾਪੀ, ਛੋਟੇ ਸਾਹਿਬਜ਼ਾਦਿਆਂ ਦੀ ਕਿਤਾਬ, ਜਿਹਦੇ ਵਿੱਚ ਸੰਖੇਪ ਇਤਿਹਾਸ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ, ਜੋ ਕਿ ਇੱਕ ਬੱਚਿਆਂ ਦੇ ਅਕੋਰਡਿੰਗ ਹੀ ਅਸੀਂ ਬਣਾਇਆ ਗਿਆ ਹੈ। ਤੇ ਵਾਹਿਗੁਰੂ ਕਾਪੀ ਹੈ, ਡਾਟਸ ਲੱਗੇ ਹੋਏ ਆ, ਉਹ ਬੱਚੇ ਘਰ ਵਿੱਚ ਬੈਠ ਕੇ ਨਾਲੇ ਤਾਂ ਸਿਮਰਨ ਕਰਦੇ ਆ ਤੇ ਨਾਲੇ ਵਾਹਿਗੁਰੂ ਕਾਪੀ, ਜੋ ਕਿ ਪੈਨਸਲ ਦੇ ਨਾਲ ਕਲਰ ਕਰਕੇ ਤੇ ਲਿਖਦੇ ਵੀ ਨੇ। ਉਹਦੇ ਨਾਲ ਨਾਲ ਸੰਗਤਾਂ ਨੂੰ, ਜਿਹੜੇ ਸੰਗਤਾਂ ਨੂੰ ਸੁਖਮਨੀ ਸਾਹਿਬ, ਨਿਤਨੇਮ ਦੇ ਗੁਟਕਾ ਸਾਹਿਬ, ਸਟੀਕ ਤੇ ਉਹ ਵੀ ਅਰਥਾਂ ਸਮੇਤ ਸਾਡੇ ਵੱਲੋਂ ਦਿੱਤੇ ਜਾਂਦੇ ਆ। ਦੂਜੀ ਗੱਲ ਹੈ ਜੀ, ਇਹ ਸੰਸਥਾ ਜਿਹੜੀ ਹੈ ਪੋਥੀ ਸਾਹਿਬ ਦੀ ਸੇਵਾ ਵੀ ਕਰਦੇ ਨੇ। ਸਾਡੇ ਵੀਰ ਨੇ ਸਰਦਾਰ ਜਤਿੰਦਰ ਸਿੰਘ ਉੱਪਲ, ਆਸਟ੍ਰੇਲੀਆ, ਮੈਲਬੌਰਨ, ਉਹਨਾਂ ਵੱਲੋਂ ਇਹ ਸਾਰੀ ਸੇਵਾ ਕੀਤੀ ਜਾਂਦੀ ਹੈ, ਜੋ ਕਿ ਭੇਟਾ ਰਹਿਤ ਹੈ, ਟੋਟਲ ਹੀ ਭੇਟਾ ਰਹਿਤ ਹੈ, ਕਿਸੇ ਵੀ ਤਰ੍ਹਾਂ ਦਾ ਅਸੀਂ ਦਸਵੰਧ ਨਹੀਂ ਲੈਂਦੇ। ਇਸ ਕਰਕੇ ਜਿਹੜਾ ਪੋਥੀ ਸਾਹਿਬ ਕਿਸੇ ਨੇ ਵੀ ਸਹਿਜ ਪਾਠ ਕਰਨਾ ਹੋਵੇ, ਪੂਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਕਰਨਾ ਹੋਵੇ, ਉਹਦੇ ਵਿੱਚ ਅਸੀਂ ਚਾਰ ਭਾਗਾਂ ਦੇ ਵਿੱਚ ਦੋ ਸ਼ਬਦ ਅਰਥ ਤੇ ਦੋ ਭਾਗਾਂ ਦੇ ਵਿੱਚ ਸੈਂਚੀਆਂ ਪ੍ਰੋਵਾਈਡ ਕਰਾਉਂਦੇ ਆ, ਜੋ ਕਿ ਅਸੀਂ ਸੰਗਤ ਦੇ ਘਰ ਜਾ ਕੇ ਇਹ ਦਿੰਦੇ ਆ। ਤੇ ਉਹਦਾ ਇੱਕ ਆਧਾਰ ਕਾਰਡ ਹੀ ਸਾਨੂੰ ਸਿਰਫ ਚਾਹੀਦਾ ਹੁੰਦਾ ਹੈ ਸਿਕਿਉਰਿਟੀ ਵਾਸਤੇ। ਹੋਰ ਅਸੀਂ ਕਿਸੇ ਵੀ ਆਉਣ ਜਾਣ ਦੀ ਭੇਟਾ ਨਹੀਂ ਲੈਂਦੇ ਤੇ ਪੋਥੀ ਸਾਹਿਬ ਸੰਗਤ ਦੇ ਘਰ ਭੇਜਦੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।